ਤੁਸੀਂ ਦੇਖ ਰਹੇ ਹੋ GKR TV, ਮੈਂ ਹਾਂ ਗੁਰਮੇਲ ਸਿੰਘ ਤੇ ਅੱਜ ਆਪਾਂ ਗੱਲ ਕਰਾਂਗੇ ਗੁਰੂ ਤੇਗ ਬਹਾਦਰ ਸਾਹਿਬ ਦੇ ਜਨਮ ਬਾਰੇ, ਉਹਨਾਂ ਦੇ ਪ੍ਰਕਾਸ਼ ਬਾਰੇ, ਉਹਨਾਂ ਦੀ ਸ਼ਹੀਦੀ ਬਾਰੇ। ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਾਢੇ ਤਿੰਨ ਸੌ ਦਾ ਸਾਲਾ ਸ਼ਹੀਦੀ ਸ਼ਤਾਬਦੀ ਆ ਰਹੀ ਹੈ। ਚੌਵੀ ਨਵੰਬਰ ਉੱਨੀ ਸੌ ਪਝੱਤਰ ਨੂੰ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਹੋਈ ਸੀ ਤੇ ਉਹਨਾਂ ਦੇ ਸ਼ਹੀਦੀ ਬਾਰੇ ਵੀ ਆਪਾਂ ਗੱਲ ਕਰਾਂਗੇ, ਉਹਨਾਂ ਦੀ ਬਾਣੀ ਬਾਰੇ ਵੀ ਗੱਲ ਕਰਾਂਗੇ, ਉਹਨਾਂ ਦੀ ਭਗਤੀ ਬਾਰੇ ਵੀ ਗੱਲ ਕਰਾਂਗੇ। ਤੇ ਆਪਾਂ ਇਹ ਸਾਰੀਆਂ ਗੱਲਾਂ ਕਰਨ ਵਾਸਤੇ ਆਪਣੇ ਨਾਲ ਨੇ ਗਿਆਨੀ ਹਰਭਜਨ ਸਿੰਘ ਜੀ ਸੋਹਲ, ਤੇ ਆਪਾਂ ਕਰਦੇ ਹਾਂ ਉਹਨਾਂ ਦਾ ਸਵਾਗਤ ਤੇ ਫਿਰ ਕਰਦੇ ਹਾਂ ਅਗਲੀ ਗੱਲਬਾਤ ਜੀ। ਹਾਂਜੀ ਗਿਆਨੀ ਜੀ, Waheguru ਜੀ ਕਾ ਖਾਲਸਾ, Waheguru ਜੀ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ ਜੀ।
ਤੁਹਾਡਾ ਬਹੁਤ ਬਹੁਤ ਸਵਾਗਤ ਜੀ ਸਟੂਡੀਓ 'ਚ ਆਉਣ ਦਾ।
ਬਹੁਤ ਬਹੁਤ ਧੰਨਵਾਦ ਗੁਰਮੇਲ ਸਿੰਘ ਜੀ, ਤੁਸੀਂ ਮੈਨੂੰ GKR TV ਦੇ ਜਿੰਨੇ ਸਰੋਤੇ ਨੇ, ਦਰਸ਼ਕ ਨੇ, ਉਹਨਾਂ ਦੇ ਸਨਮੁਖ ਹੋਣ ਦਾ ਮੈਨੂੰ ਮੌਕਾ ਦਿੱਤਾ ਹੈ ਅਤੇ ਗੁਰੂ ਤੇਗ ਬਹਾਦਰ ਸਾਹਿਬ ਦੇ ਜੀਵਨ ਬਾਰੇ, ਉਹਨਾਂ ਦੇ ਜਨਮ ਬਾਰੇ, ਪ੍ਰਕਾਸ਼ ਬਾਰੇ ਅਤੇ ਜੀਵਨ ਦੇ ਵੱਖ-ਵੱਖ ਪੱਖਾਂ ਬਾਰੇ ਅੱਜ ਆਪਾਂ GKR TV ਦੇ ਸਰੋਤਿਆਂ ਦੇ ਨਾਲ ਵਿਚਾਰ ਸਾਂਝੇ ਕਰਨ ਜਾ ਰਹੇ ਹਾਂ।
ਹਾਂਜੀ ਭਾਈ ਸਾਹਿਬ ਜੀ, ਆਪਾਂ ਗੱਲ ਕਰ ਰਹੇ ਹਾਂ ਅੱਜ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪ੍ਰਕਾਸ਼ ਬਾਰੇ ਤੇ ਉਹਨਾਂ ਦੀ ਸ਼ਹੀਦੀ ਬਾਰੇ ਤੇ ਉਹਨਾਂ ਦੇ ਸਿੱਖ ਧਰਮ ਲਈ ਤੇ ਲੋਕਾਈ ਲਈ, ਮਨੁੱਖੀ ਅਧਿਕਾਰ ਲਈ ਕੀਤੇ ਕੰਮਾਂ ਦੇ ਬਾਰੇ ਅੱਜ ਆਪਾਂ ਉਹਨਾਂ ਦਾ ਵਿਚਾਰ ਕਰਨੀ ਹੈ। ਤੇ ਪਹਿਲਾਂ ਤਾਂ ਆਪ ਜੀ ਇਹ ਦੱਸੋ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪ੍ਰਕਾਸ਼ ਕਦੋਂ ਹੋਇਆ ਸੀ ਤੇ ਉਹਨਾਂ ਦੇ ਮਾਤਾ ਪਿਤਾ ਜੀ ਦਾ ਕੀ ਨਾਮ ਸੀ?
ਗੁਰਮੇਲ ਸਿੰਘ ਜੀ, ਧੰਨ ਗੁਰੂ ਤੇਗ ਬਹਾਦਰ ਸਾਹਿਬ ਦਾ ਜਨਮ, ਜਿਹਨੂੰ ਸਤਿਕਾਰ ਵਜੋਂ ਅਸੀਂ ਪ੍ਰਕਾਸ਼ ਵੀ ਕਹਿੰਦੇ ਹਾਂ, ਪ੍ਰਕਾਸ਼ ਦਿਹਾੜਾ ਜਾਂ ਪ੍ਰਕਾਸ਼ ਪੁਰਬ ਵੀ ਕਹਿੰਦੇ ਹਾਂ, ਇਹ ਇਸ ਲਈ ਇਹ ਲਫ਼ਜ਼ ਚੁਣੇ ਗਏ ਨੇ ਕਿ ਉਹਨਾਂ ਦੇ ਜੀਵਨ ਦੀਆਂ ਜਿਹੜੀਆਂ ਸਿੱਖਿਆਵਾਂ ਨੇ, ਉਹਨਾਂ ਨੇ ਰੂਹਾਨੀਅਤ ਦਾ ਅਤੇ ਸੰਸਾਰ ਸਮਾਜ ਦਾ ਜਿਹੜਾ ਚਾਨਣਾ ਸੰਸਾਰ ਨੂੰ ਦਿੱਤਾ, ਉਸ ਚਾਨਣੇ ਨੂੰ ਪ੍ਰਕਾਸ਼ ਕਹਿੰਦੇ ਨੇ।
ਜੀ ਜੀ।
ਗੁਰੂ ਤੇਗ ਬਹਾਦਰ ਸਾਹਿਬ ਦਾ ਜਨਮ ਅੰਮ੍ਰਿਤਸਰ ਸਾਹਿਬ ਵਿੱਚ ਗੁਰੂ ਕੇ ਮਹਿਲਾਂ ਵਿੱਚ ਹੋਇਆ ਸੀ।
ਹੂੰ ਹਾਂਜੀ।
ਗੁਰੂ ਕੇ ਮਹਿਲ ਜੋ ਅਕਾਲ ਤਖਤ ਸਾਹਿਬ ਦੇ ਬੈਕ ਸਾਈਡ 'ਤੇ ਗੁਰਦੁਆਰਾ, ਅਜੇ ਵੀ ਉਹਦਾ ਨਾਂ ਗੁਰੂ ਕੇ ਮਹਿਲ ਹੀ ਹੈ, ਉਸ ਅਸਥਾਨ 'ਤੇ ਗੁਰੂ ਤੇਗ ਬਹਾਦਰ ਸਾਹਿਬ ਦਾ ਪ੍ਰਕਾਸ਼ ਹੋਇਆ ਸੀ।
ਜੀ। ਜੀ।
ਅਤੇ ਬਚਪਨ ਉਹਨਾਂ ਦਾ ਅੰਮ੍ਰਿਤਸਰ ਸਾਹਿਬ ਵਿੱਚ ਹੀ ਉਹਨਾਂ ਦਾ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਸ਼ਰਨ ਵਿੱਚ ਉਹਨਾਂ ਦੇ ਸੁਪੁੱਤਰ ਸਨ।
ਹੂੰ।
ਤੇ ਉੱਥੇ ਗੁਰਮਤਿ ਦੇ ਮਾਹੌਲ ਵਿੱਚ ਜੋ ਗੁਰੂ ਨਾਨਕ ਸਾਹਿਬ ਨੇ ਇੱਕ ਲਹਿਰ ਚਲਾਈ ਸੀ ਇਨਸਾਨੀਅਤ ਦੀ, ਭਗਤੀ ਦੀ, ਗੁਰਮਤਿ ਦੀ, ਰੂਹਾਨੀਅਤ ਦੇ ਸੰਦੇਸ਼ ਦੀ, ਉਸ ਮਾਹੌਲ ਵਿੱਚ, ਉਸ ਵਾਤਾਵਰਣ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਬਚਪਨ ਗੁਜ਼ਰਿਆ ਸੀ।
ਹੂੰ। ਜੀ। ਜੀ।
ਤੇ ਉੱਥੇ ਹੀ ਉਹਨਾਂ ਦੇ ਜੀਵਨ ਦਾ ਜਿਹੜਾ ਸ਼ੁਰੂਆਤ ਭਾਗ ਹੈ, ਸ਼ੁਰੂਆਤੀ ਭਾਗ ਬਚਪਨ ਤੋਂ,
ਜੀ, ਸ਼ੁਰੂਆਤੀ। ਹੂੰ।
ਉਹ ਸ਼ੁਰੂ ਤੋਂ ਹੀ ਵੈਰਾਗਮਈ ਸ਼ਖਸੀਅਤ ਸੀ ਉਹਨਾਂ ਦੀ।
ਠੀਕ ਹੈ।
ਉਹਨਾਂ ਦਾ ਜੀਵਨ ਸ਼ੁਰੂ ਤੋਂ ਵੈਰਾਗਮਈ ਸੀ।
ਹੂੰ।
ਵੈਰਾਗ ਦੇ ਵਿੱਚ ਰਾਗ ਦਾ ਜਨਮ ਹੁੰਦਾ।
ਜੀ।
ਹਾਲਾਂਕਿ ਦੋਵੇਂ ਸ਼ਬਦ ਰਾਗ ਤੇ ਵੈਰਾਗ ਇਹ ਆਪੋਜ਼ਿਟ ਨੇ।
ਹੂੰ।
ਰਾਗ ਦਾ ਮਤਲਬ ਹੈ ਪਿਆਰ, ਵੈਰਾਗ ਦਾ ਮਤਲਬ ਹੈ ਪਿਆਰ ਤੋਂ ਦੂਜਾ ਪੱਖ।
ਜੀ।
ਪਰ ਗੁਰੂ ਤੇਗ ਬਹਾਦਰ ਸਾਹਿਬ ਦੇ ਜੀਵਨ ਵਿੱਚ ਸ਼ੁਰੂ ਤੋਂ ਹੀ ਰਾਗ ਤੇ ਵੈਰਾਗ ਦੋਵੇਂ ਸਨ।
ਦੋਵੇਂ ਸਨ।
ਰਾਗ ਦਾ ਸੰਬੰਧ, ਪਿਆਰ ਦਾ ਸੰਬੰਧ ਉਹਨਾਂ ਦਾ ਭਾਵ ਭਗਤੀ ਨਾਲ, ਅਧਿਆਤਮਵਾਦ ਨਾਲ, ਰੱਬ ਨਾਲ ਤੇ ਗੁਰਮਤਿ ਸਿਧਾਂਤਾਂ ਦੇ ਨਾਲ ਉਹਨਾਂ ਦਾ ਪਿਆਰ ਸੀ।
ਹੂੰ। ਜੀ।
ਉਹ ਉਹਨਾਂ ਦਾ ਰਾਗਮਈ ਜੀਵਨ ਸੀ।
ਜੀ।
ਵੈਰਾਗ ਹੁੰਦਾ ਦੁਨੀਆ ਤੋਂ, ਦੁਨੀਆ ਦੀ ਮੋਹ ਮਮਤਾ ਦਾ ਤਿਆਗ, ਦੁਨੀਆ ਦੀ ਕਿਸੇ ਚੀਜ਼ ਦੇ ਨਾਲ, ਦੁਨਿਆਵੀ ਚੀਜ਼ਾਂ ਦੇ ਨਾਲ ਅਟੈਚਮੈਂਟ ਨਾ ਹੋਣੀ, ਮਨ ਉਧਰ ਨਾ ਖੁੱਭਣਾ, ਉਹਨੂੰ ਕਹਿੰਦੇ ਨੇ ਵੈਰਾਗ।
ਹਾਂਜੀ। ਹੂੰ। ਵੈਰਾਗ।
ਰਾਗ ਉਹਨਾਂ ਦਾ ਅਧਿਆਤਮਵਾਦ ਨਾਲ ਸੀ, ਵੈਰਾਗ ਉਹਨਾਂ ਦਾ ਸੰਸਾਰ ਨਾਲ ਸੀ।
ਹੂੰ। ਸੰਸਾਰ ਨਾਲ ਸੀ। ਜੀ।
ਗੁਰੂ ਤੇਗ ਬਹਾਦਰ ਸਾਹਿਬ ਦਾ ਜੀਵਨ ਸ਼ੁਰੂ ਹੀ ਇੱਥੋਂ ਹੋਇਆ ਸੀ, ਰਾਗ ਤੇ ਵੈਰਾਗ ਤੋਂ, ਰੱਬ ਦੀ ਭਗਤੀ ਵੱਲ ਤੇ ਸੰਸਾਰ ਦੇ ਤਿਆਗ ਵੱਲ।
ਠੀਕ ਹੈ। ਰਾਗ ਤੇ ਵੈਰਾਗ। ਹੂੰ। ਜੀ।
ਤਿਆਗ ਵੈਰਾਗ ਤੋਂ ਪੈਦਾ ਹੁੰਦਾ।
ਹੂੰ।
ਜਦੋਂ ਇਨਸਾਨ ਦੇ ਵਿੱਚ ਰਾਗ ਹੁੰਦਾ, ਪਿਆਰ ਹੁੰਦਾ, ਮੋਹ ਪਿਆਰ, ਮੋਹ ਮਮਤਾ ਵੀ ਇਹਨੂੰ ਹੀ ਕਹਿੰਦੇ ਨੇ।
ਠੀਕ ਹੈ।
ਜਦੋਂ ਮੋਹ ਮਮਤਾ ਵਿੱਚ ਪੈਦਾ ਹੋ ਜਾਏ ਇਨਸਾਨ, ਤੇ ਉਦੋਂ ਸੰਸਾਰ ਦੇ ਪਦਾਰਥਾਂ ਨਾਲ, ਸੰਸਾਰ ਦੀਆਂ ਚੀਜ਼ਾਂ ਨਾਲ ਇਨਸਾਨ ਦੀ ਅਟੈਚਮੈਂਟ ਹੋ ਜਾਂਦੀ ਹੈ।
ਹਾਂਜੀ। ਹੂੰ।
ਜਦੋਂ ਦੁਨੀਆ ਵੱਲ ਅਟੈਚਮੈਂਟ ਹੁੰਦੀ ਹੈ, ਰੱਬ ਵੱਲੋਂ ਅਟੈਚਮੈਂਟ ਘਟ ਜਾਂਦੀ ਹੈ।
ਘੱਟ ਜਾਂਦੀ ਹੈ।
ਇਸ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਦਾ ਬਚਪਨ, ਸਾਰੀ ਜ਼ਿੰਦਗੀ ਸ਼ੁਰੂਆਤ ਤੋਂ ਹੀ ਰਾਗ ਤੇ ਵੈਰਾਗ ਵਿੱਚ ਗੁਜ਼ਰੀ ਹੈ।
ਹੂੰ। ਠੀਕ ਹੈ ਜੀ।
ਰਾਗ ਰੱਬ ਦਾ, ਯਾਨੀ ਪਿਆਰ ਰੱਬ ਦਾ, ਵੈਰਾਗ ਸੰਸਾਰ ਦਾ, ਤਿਆਗ ਸੰਸਾਰ ਦਾ।
ਹੂੰ। ਹਾਂਜੀ। ਵੈਰਾਗ ਸੰਸਾਰ। ਹੂੰ।
ਇਹ ਗੁਰੂ ਤੇਗ ਬਹਾਦਰ ਸਾਹਿਬ ਦੀ ਜ਼ਿੰਦਗੀ 'ਚ ਬਚਪਨ ਤੋਂ ਹੀ ਆਇਆ ਸੀ। ਇਸ ਮਾਹੌਲ ਵਿੱਚ ਹੀ ਗੁਰੂ ਤੇਗ ਬਹਾਦਰ ਸਾਹਿਬ ਦਾ ਬਚਪਨ ਪਲਿਆ ਸੀ, ਵੱਡਾ ਹੋਇਆ ਸੀ, ਗਰੋ ਹੋਏ ਸੀ।
ਠੀਕ ਹੈ ਜੀ।
ਹਾਂਜੀ
ਹਾਂਜੀ, ਗੁਰੂ ਸਾਹਿਬ ਨੇ ਜੰਗ ਵਿੱਚ ਹਿੱਸਾ ਲਿਆ ਚੜ੍ਹਦੀ ਜਵਾਨੀ ਵਿੱਚ, ਅਤੇ ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ।
ਗੁਰੂ ਹਰਗੋਬਿੰਦ ਸਾਹਿਬ ਜੀ ਨੇ ਚਾਰ ਲੜਾਈਆਂ ਲੜੀਆਂ ਨੇ ਆਪਣੇ ਜੀਵਨ ਵਿੱਚ।
ਜੀ।
ਸਭ ਤੋਂ ਪਹਿਲੀ ਸੀ ਅੰਮ੍ਰਿਤਸਰ, ਤੇ ਉਸ ਤੋਂ ਬਾਅਦ ਫਿਰ ਇੱਕ ਮਹਾਰਾਜ ਮਹਾਰਾਜ ਵਿੱਚ ਵੀ,
ਹੂੰ ਹੂੰ ਹੂੰ
ਇਹਦੇ ਵਿੱਚ ਮਹਾਰਾਜ ਸਮਾਣੇ ਦੇ ਕੋਲ ਸ਼ਹਿਰ ਹੈ ਮਾਲਵੇ ਵਿੱਚ, ਉੱਥੇ ਵੀ ਹੋਈ ਲੜਾਈ।
ਹੂੰ ਮਾਲਵੇ 'ਚ। ਹੂੰ
ਇੱਕ ਲੜਾਈ ਉਹਨਾਂ ਦੀ ਹੋਈ ਹੈ ਕਰਤਾਰਪੁਰ ਸਾਹਿਬ ਵਿੱਚ, ਜਲੰਧਰ ਦੇ ਨੇੜੇ।
ਹੂੰ ਜਲੰਧਰ ਦੇ ਨੇੜੇ, ਠੀਕ ਹੈ।
ਤੇ ਉਹ ਲੜਾਈ ਜਦੋਂ ਗੁਰੂ ਹਰਗੋਬਿੰਦ ਸਾਹਿਬ ਨੇ ਲੜੀ, ਉਸ ਵੇਲੇ ਗੁਰੂ ਤੇਗ ਬਹਾਦਰ ਸਾਹਿਬ ਦਾ ਜੀਵਨ ਜਿਹੜਾ ਸੀ, ਉਮਰ ਸੀ ਤਕਰੀਬਨ ਦਸ ਗਿਆਰਾਂ ਬਾਰਾਂ ਸਾਲ ਦੇ ਕਰੀਬ ਸੀ।
ਹੂੰ
ਤੇ ਉਸ ਵੇਲੇ ਗੁਰੂ ਤੇਗ ਬਹਾਦਰ ਸਾਹਿਬ ਨੇ ਜੰਗ ਵਿੱਚ ਹਿੱਸਾ ਲਿਆ ਸੀ। ਸਭ ਤੋਂ ਪਹਿਲੀ ਗੱਲ ਤਾਂ ਇੱਕ ਮੈਂ ਕਵਰ ਕਰ ਲਵਾਂ, ਸਰੋਤਿਆਂ ਨੂੰ ਦੱਸਦੇ ਹਾਂ, ਗੁਰੂ ਹਰਗੋਬਿੰਦ ਸਾਹਿਬ ਨੇ ਜਿਹੜੀਆਂ ਜੰਗਾਂ ਲੜੀਆਂ ਨੇ ਉਹ ਹਮਲਾਵਰ ਦੇ ਤੌਰ ਤੇ ਨਹੀਂ ਲੜੀਆਂ, ਇਨਵੇਡਰ ਬਣ ਕੇ ਨਹੀਂ ਚੜ੍ਹੇ ਉਹਨਾਂ ਤੇ, ਉਹਨਾਂ ਨੇ ਡਿਫੈਂਸ ਵਜੋਂ ਲੜੀਆਂ ਨੇ।
ਹਾਂਜੀ। ਹੂੰ ਹਾਂਜੀ। ਹੂੰ ਠੀਕ ਹੈ। ਹੂੰ
ਗੁਰੂ ਹਰਗੋਬਿੰਦ ਸਾਹਿਬ ਨੇ ਕਿਸੇ ਤੇ ਹਮਲਾ ਨਹੀਂ ਕੀਤਾ ਚਾਰੇ ਜੰਗਾਂ ਦੇ ਦੌਰਾਨ।
ਠੀਕ ਹੈ।
ਗੁਰੂ ਹਰਗੋਬਿੰਦ ਸਾਹਿਬ ਤੇ ਹਕੂਮਤ ਨੇ, ਸਮੇਂ ਦੀ ਹਕੂਮਤ ਨੇ ਹਮਲੇ ਕੀਤੇ ਨੇ।
ਬਿਲਕੁਲ।
ਉਹਨਾਂ ਹਮਲਿਆਂ ਦਾ ਮੁਕਾਬਲਾ ਕੀਤਾ ਗੁਰੂ ਹਰਗੋਬਿੰਦ ਸਾਹਿਬ ਨੇ, ਜਵਾਬ ਦਿੱਤਾ ਉਹਨਾਂ ਨੂੰ, ਕਿਉਂਕਿ ਜੰਗ ਦਾ ਜਿਹੜੀ ਜੰਗ ਦਾ ਜਿਹੜਾ ਸੰਦਰਭ ਹੈ ਜਾਂ ਜੰਗ ਦਾ ਜਿਹੜਾ ਨਿਸ਼ਾਨਾ ਹੈ,
ਮੁਕਾਬਲਾ ਕੀਤਾ, ਜਵਾਬ ਦਿੱਤਾ ਉਸ ਹਮਲਿਆਂ ਦਾ। ਹੂੰ ਹੂੰ ਹੂੰ
ਉਹ ਤਾਂ ਖੈਰ ਲੰਮੀ ਗੱਲ ਹੋ ਜਾਣੀ ਹੈ, ਦੋ ਤਿੰਨ ਚੀਜ਼ਾਂ ਕਰਕੇ ਹੁੰਦਾ ਹੈ, ਜ਼ਮੀਨ, ਧਨ, ਲੇਡੀਜ਼, ਇਹਨਾਂ ਕਰਕੇ ਜੰਗਾਂ ਦਾ ਆਧਾਰ ਤਾਂ ਇਹੀ ਹੈ ਨਾ, ਜਨ ਜਨ ਜ਼ੋਰੂ ਜ਼ਮੀਨ।
ਹੂੰ ਹਾਂਜੀ। ਹੂੰ ਹਾਂ, ਜਨ ਜੋਰ ਜ਼ਮੀਨ ਜਾ।
ਲੇਕਿਨ ਗੁਰੂ ਹਰਗੋਬਿੰਦ ਸਾਹਿਬ ਦੇ ਜੰਗ ਵਿੱਚ ਇਹਨਾਂ ਦੇ ਵਿੱਚੋਂ ਕੋਈ ਵੀ ਨਿਸ਼ਾਨਾ ਨਹੀਂ ਸੀ, ਕੋਈ ਵੀ ਪੱਖ ਨਹੀਂ ਸੀ, ਕਿਉਂਕਿ ਉਹਨਾਂ ਨੇ ਕਿਸੇ ਤੇ ਹਮਲਾ ਨਹੀਂ ਕੀਤਾ, ਉਹਨਾਂ ਤੇ ਹਮਲੇ ਕੀਤੇ ਨੇ, ਉਹਨਾਂ ਨੇ ਹਮਲਿਆਂ ਦਾ ਸਿਰਫ ਜਵਾਬ ਦਿੱਤਾ ਹੈ।
ਹੂੰ ਨਹੀਂ ਸੀ, ਹਾਂ ਬਿਲਕੁਲ। ਹਾਂ, ਜਵਾਬ ਦਿੱਤਾ।
ਤੇ ਕਰਤਾਰਪੁਰ ਸਾਹਿਬ ਜਿਹੜੀ ਲੜਾਈ ਹੋਈ ਹੈ, ਜੰਗ ਹੋਇਆ, ਉਸ ਜੰਗ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਨੇ ਹਿੱਸਾ ਲਿਆ।
ਹਾਂਜੀ। ਹੂੰ ਬਿਲਕੁਲ।
ਇਤਿਹਾਸ ਦੇ ਸਰੋਤਾਂ ਦੇ ਮੁਤਾਬਕ ਗੁਰੂ ਤੇਗ ਬਹਾਦਰ ਸਾਹਿਬ ਦਾ ਪਹਿਲਾ ਨਾਂ ਸੀ ਤਿਆਗਮੱਲ।
ਹੂੰ ਜੀ।
ਤਿਆਗਮੱਲ, ਉਹਨਾਂ ਦੇ ਇੱਕ ਭਰਾ ਦਾ ਨਾਂ ਸੂਰਜਮੱਲ ਵੀ ਸੀ, ਇਹਨਾਂ ਦਾ ਨਾਂ ਤਿਆਗਮੱਲ ਸੀ।
ਹਾਂਜੀ। ਹਾਂਜੀ। ਹਾਂਜੀ।
ਉੱਥੇ ਤੇਗ ਦੇ ਜ਼ੋਹਰ ਵਿਖਾਣ ਵਿਖਾਣ ਕਰਕੇ
ਹੂੰ
ਜਦੋਂ ਜੰਗ ਦੇ ਵਿੱਚ ਜਿੱਤ ਪ੍ਰਾਪਤ ਹੋਈ, ਗੁਰੂ ਤੇਗ ਬਹਾਦਰ ਸਾਹਿਬ ਨੇ ਮਾਰਕਾ ਮਾਰਿਆ ਜੰਗ ਵਿੱਚ, ਚੜ੍ਹਦੀ ਜਵਾਨੀ ਵਿੱਚ।
ਹਾਂਜੀ। ਹੂੰ ਹੂੰ
ਗੁਰੂ ਹਰਗੋਬਿੰਦ ਸਾਹਿਬ ਨੇ ਜਿਵੇਂ ਕਿਸੇ ਨੂੰ ਇਨਾਮ ਨਹੀਂ ਦਿੱਤਾ ਜਾਂਦਾ, ਜਿਵੇਂ ਅੱਜ ਕੱਲ੍ਹ ਵੀ ਕੋਈ ਸੂਰਬੀਰ ਕੋਈ ਆਪਣਾ ਜੌਹਰ ਦਿਖਾਉਂਦਾ ਤੇ ਰਾਸ਼ਟਰਪਤੀ ਵੱਲੋਂ ਉਹਨੂੰ ਇਨਾਮ ਦਿੱਤਾ ਜਾਂਦਾ, ਅਵਾਰਡ ਦਿੱਤਾ ਜਾਂਦਾ ਹੈ।
ਬਿਲਕੁਲ। ਹਾਂਜੀ, ਬਿਲਕੁਲ, ਹਾਂਜੀ।
ਗੁਰੂ ਹਰਗੋਬਿੰਦ ਸਾਹਿਬ ਨੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਅਵਾਰਡ ਦਿੱਤਾ ਸੀ ਇੱਕ ਕਿਸਮ ਦਾ ਤੇਗ ਬਹਾਦਰ ਦੇ ਨਾਂ ਤੇ।
ਹੂੰ
ਕਹਿੰਦੇ ਤਿਆਗਮਲ ਨਹੀਂ, ਇਹ ਤੇਗ ਦਾ ਬਹਾਦਰ ਹੈ, ਤੇਗ ਦਾ ਧਨੀ ਹੈ, ਇਹਨੇ ਤੇਗ ਦਾ ਜ਼ੋਰ ਵਿਖਾਇਆ, ਜਿੱਤ ਪ੍ਰਾਪਤ ਕੀਤੀ ਹੈ।
ਤੇਗ ਦਾ ਧਨੀ, ਤੇਗ ਬਹਾਦਰ। ਹੂੰ ਹਾਂਜੀ, ਹੂੰ
ਉੱਥੋਂ ਗੁਰੂ ਤੇਗ ਬਹਾਦਰ ਸਾਹਿਬ ਦਾ ਨਾਮ ਤੇਗ ਬਹਾਦਰ ਬਣਿਆ। ਉਸ ਤੋਂ ਪਹਿਲਾਂ ਤਿਆਗਮਲ ਸੀ ਨਾਂ ਉਹਨਾਂ ਦਾ।
ਹਾਂਜੀ ਹਾਂਜੀ
ਤੇ ਉਸ ਛੋਟੀ ਉਮਰ ਵਿੱਚ ਹੀ, ਗਿਆਰਾਂ ਬਾਰਾਂ ਸਾਲ ਦੀ ਤਕਰੀਬਨ ਉਮਰ ਵਿੱਚ ਹੀ ਉਹਨਾਂ ਨੇ ਸਭ ਤੋਂ ਪਹਿਲਾਂ ਉਸ ਲੜਾਈ ਵਿੱਚ ਜਿੱਤ ਪ੍ਰਾਪਤ ਕੀਤੀ ਸੀ।
ਜੀ ਹਾਂਜੀ। ਤੇ ਗੁਰੂ ਤੇਗ ਬਹਾਦਰ ਸਾਹਿਬ, ਮੈਂ ਨਾ ਕਿਸੇ ਪ੍ਰਚਾਰਕ ਦੀ ਕੋਈ ਕਥਾ ਸੁਣ ਰਿਹਾ ਸੀਗਾ, ਉਹ ਕਹਿ ਰਹੇ ਸੀ ਗੁਰੂ ਤੇਗ ਬਹਾਦਰ ਸਾਹਿਬ ਛੋਟੀ ਉਮਰ ਵਿੱਚ ਹੀ, ਚਾਰ ਸਾਲ ਦੀ ਉਮਰ ਸੀ, ਤੇ ਜੰਗਲ ਵਿੱਚ ਜਾ ਕੇ ਚਾਰ ਪੰਜ ਦਿਨ ਤਪੱਸਿਆ ਕਰਕੇ ਆਉਂਦੇ ਸੀ ਤੇ ਘਰ ਦੇ ਲੱਭਦੇ ਰਹਿੰਦੇ ਸੀ।
ਹੂੰ
ਫਿਰ ਉਹਨਾਂ ਨੂੰ ਪਤਾ ਲੱਗ ਗਿਆ ਵੀ ਤਪੱਸਿਆ ਕਰਨ ਜਾਂਦੇ ਜੰਗਲ 'ਚ। ਜੇ ਉਹ ਜਾਂਦੇ ਸੀ ਜੰਗਲ 'ਚ ਤਪੱਸਿਆ ਕਰਨ, ਤੇ ਮੇਰਾ ਇੱਕ ਸਵਾਲ ਹੈ, Gurbani ਵਿੱਚ ਗੁਰੂ ਤੇਗ ਬਹਾਦਰ ਸਾਹਿਬ ਧਨਾਸਰੀ ਰਾਗ ਵਿੱਚ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਪੰਨਾ ਨੰਬਰ ਛੇ ਸੌ ਚੁਰਾਸੀ, ਉਹਦੇ 'ਤੇ ਦਰਜ ਹੈ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਹੈ, ਉਹ ਆਪਣੀ ਬਾਣੀ ਦੇ ਉਲਟ ਜਾਣਗੇ ਕਿ ਨਹੀਂ? ਜੇ ਜੇ ਤੋਂ ਜਾਂਦੇ ਸੀ ਤੇ ਫਿਰ ਤੇ ਬਾਣੀ ਲਿਖਣ ਦਾ ਇਹਦਾ ਕੋਈ ਮਤਲਬ ਨਹੀਂ ਰਹਿ ਜਾਂਦਾ, ਜੇ ਨਹੀਂ ਜਾਂਦੇ ਸੀ ਤੇ ਇਹ ਹੁਣ ਮੈਂ ਤੁਹਾਡੇ ਕੋਲ ਪੁੱਛਾਂਗਾ ਵੀ ਕੀ ਸੱਚਾਈ ਹੈ। ਧਨਾਸਰੀ ਰਾਗ ਵਿੱਚ ਗੁਰੂ ਸਾਹਿਬ ਨੇ ਸ਼ਬਦ ਉਚਾਰਿਆ, ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਲੇਪਾ ਤੋਹੀ ਸੰਗ ਸਮਾਈ। ਇਹ ਪੂਰਾ ਸ਼ਬਦ ਹੈਗਾ, ਪੁਹਪ ਮਦਬ ਜਿਉ ਬਾਸ ਬਸਤੈ ਮੁਕਰ ਮੈਂ ਜੈਸੇ ਛਾਈ, ਤੈਸੇ ਹੀ ਹਰ ਬਸੇ ਨਿਰੰਤਰ ਘਟ ਹੀ ਖੋਜੋ ਪਾਈ। ਗੁਰੂ ਤੇਗ ਬਹਾਦਰ ਸਾਹਿਬ ਕਹਿ ਰਹੇ ਨੇ ਵੀ ਤੁਹਾਡੇ ਅੰਦਰ ਬੈਠਾ ਹੈ, ਆਪਣੇ ਅੰਦਰੋਂ ਖੋਜੋ ਉਹਨੂੰ, ਹੈ ਨਾ।
ਹੂੰ
ਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਗੁਰਮੇਲ ਸਿੰਘ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ, ਲਫ਼ਜ਼ ਤੁਸੀਂ ਵਰਤਿਆ ਕਿ ਕਿਸੇ ਨੇ ਕਿਹਾ, ਪਤਾ ਨਹੀਂ ਕਿਹਨੇ ਕਿਹਾ, ਜਿਹਨੇ ਵੀ ਕਿਹਾ ਵੀ ਗੁਰੂ, ਉਹ ਨਾਮ ਲੈਣ ਦੀ ਲੋੜ ਵੀ ਨਹੀਂ।
ਮੈਂ ਉਹਦਾ ਪ੍ਰਚਾਰਕ ਹੈ, ਮੈਂ ਉਹਦਾ ਨਾਮ ਨਹੀਂ ਲੈਣਾ ਚਾਹੁੰਦਾ। ਹਾਂਜੀ
ਇਸ ਤਰ੍ਹਾਂ ਦੇ ਬਹੁਤ ਸਾਰੇ ਪ੍ਰਚਾਰਕ ਨੇ ਜਿਹੜੇ ਆਪਣੇ ਕੋਲੋਂ ਗੱਲਾਂ ਬਣਾ ਕੇ ਬੜਾ ਕੁਝ ਕਹਿ ਦਿੰਦੇ ਨੇ।
ਹਾਂਜੀ।
ਗੁਰੂ ਤਪੱਸਿਆ ਦਾ ਜਿਹੜਾ ਹੈ ਨਾ ਸਾ ਪੀਰੀਅਡ ਜਾਂ ਹਿਸਾਬ ਕਿਤਾਬ, ਸਿੱਖ ਧਰਮ 'ਚ ਹੈ ਹੀ ਨਹੀਂ।
ਹੂੰ ਹਾਂਜੀ ਹੂੰ ਹੈ ਹੀ ਨਹੀਂ।
ਤਪੱਸਿਆ ਦਾ ਮਤਲਬ ਹੁੰਦਾ ਤਪ, ਤਪ ਦਾ ਮਤਲਬ ਹੁੰਦਾ ਤਪਾਉਣਾ।
ਤਪ, ਤਪਾਉਣਾ।
ਪੁਰਾਣੇ ਜ਼ਮਾਨੇ ਵਿੱਚ ਜਿਹੜੇ ਸੰਨਿਆਸੀ ਲੋਕ ਹੁੰਦੇ ਸੀ, ਹੋਰ ਹੁੰਦੇ ਸੀ, ਉਹ ਧੂਣੀਆਂ ਤਪਾ ਕੇ ਸਰੀਰ ਨੂੰ ਤਪਾਉਂਦੇ ਹੁੰਦੇ ਸੀ,
ਹੂੰ
ਸਰੀਰ ਨੂੰ ਦੁੱਖ ਦਿੰਦੇ ਸੀ।
ਜੀ।
ਤਪੱਸਿਆ ਦਾ ਤਾਂ ਸੰਕਲਪ ਹੀ ਹੈ ਨਹੀਂ ਸਿੱਖ ਧਰਮ ਦੇ ਵਿੱਚ।
ਹੂੰ
ਹਾਂ, ਜ਼ਿੰਦਗੀ ਵਿੱਚ ਉਹ ਜਿਹੜੀ ਕਠਿਨ ਘਾਲਣਾ ਘਾਲੀ ਹੈ,
ਹੂੰ
ਜਿਹੜਾ ਉਹ ਪਰਉਪਕਾਰ ਕੀਤਾ, ਲੇਕਿਨ ਉਹਨਾਂ ਨੂੰ ਮੁਸ਼ਕਲਾਂ ਵਿੱਚੋਂ ਗੁਜ਼ਰਨਾ ਪਿਆ, ਉਸ ਨੂੰ ਸਿੱਖ ਧਰਮ ਦੇ ਵਿੱਚ ਸੰਕੇਤ ਵਜੋਂ, ਸਿੰਬਲ ਵਜੋਂ ਤਪੱਸਿਆ ਦਾ ਨਾਮ ਦਿੱਤਾ।
ਹਾਂਜੀ, ਹੂੰ
ਜਿਵੇਂ ਭਾਈ ਗੁਰਦਾਸ ਜੀ ਗੁਰੂ ਨਾਨਕ ਸਾਹਿਬ ਨੂੰ ਕਹਿੰਦੇ ਨੇ ਭਾਰੀ ਕਰੀ ਤਪੱਸਿਆ।
ਹੂੰ
ਗੁਰੂ ਨਾਨਕ ਸਾਹਿਬ ਨੇ ਬੜੀ ਭਾਰੀ ਤਪੱਸਿਆ ਕੀਤੀ, ਵੱਡੀ ਤਪੱਸਿਆ ਕੀਤੀ, ਲੇਕਿਨ ਤਪੱਸਿਆ ਦਾ ਜ਼ਿਕਰ ਕਿਤੇ ਆਉਂਦਾ ਨਹੀਂ ਵੀ ਉਹਨਾਂ ਧੂਣੀ ਤਪਾਈ ਹੋਵੇ, ਸਰੀਰ 'ਤੇ ਸੁਆਹ ਮਲੀ ਹੋਵੇ।
ਤਪੱਸਿਆ ਕਰ ਹੂੰ ਆਉਂਦਾ ਨਹੀਂ। ਹੂੰ ਹੂੰ
ਇਸ ਚੀਜ਼ ਨੂੰ ਤਾਂ ਗੁਰੂ ਨਾਨਕ ਸਾਹਿਬ ਨੇ ਕੰਡੈਮ ਕੀਤਾ ਵੀ ਆਪਣੇ ਸਰੀਰ ਨੂੰ ਕਿਉਂ ਤਪਾਉਂਦੇ ਹੋ ਤੁਸੀਂ, ਤੁਸੀਂ ਰੱਬ ਨੂੰ ਯਾਦ ਕਰੋ।
ਕੰਡੈਮ ਕੀਤਾ ਹੂੰ ਹਾਂ।
ਲੇਕਿਨ ਗੁਰੂ ਨਾਨਕ ਜਿਸ ਸੰਘਰਸ਼ ਵਿੱਚੋਂ ਗੁਜ਼ਰੇ ਨੇ ਪ੍ਰਚਾਰ ਕਰਨ ਵਾਸਤੇ, ਇਨਸਾਨੀਅਤ ਦਾ ਦੁਨੀਆ ਨੂੰ ਸੁਨੇਹਾ ਦੇਣ ਵਾਸਤੇ, ਉਹ ਕਿਸੇ ਤਪੱਸਿਆ ਤੋਂ ਘੱਟ ਨਹੀਂ ਸੀ।
ਹੂੰ ਘੱਟ ਨਹੀਂ ਸੀ।
ਇਸ ਕਰਕੇ ਉਹ ਇੱਕ ਸਿੰਬਲ ਵਰਤਿਆ ਤਪੱਸਿਆ ਦਾ।
ਹੂੰ
ਤੇ ਗੁਰੂ ਤੇਗ ਬਹਾਦਰ ਸਾਹਿਬ ਜੰਗਲਾਂ ਵਿੱਚ ਛੋਟੀ ਉਮਰ ਵਿੱਚ ਹੀ ਜੰਗਲਾਂ ਵਿੱਚ ਜਾਂਦੇ ਸੀ।
ਹਾਂਜੀ ਹੂੰ
ਕਿਉਂ ਜਾਂਦੇ ਸੀ? ਸਿੱਖ ਧਰਮ ਦੇ ਵਿੱਚ ਤਾਂ ਜੰਗਲਾਂ ਵਿੱਚ ਜਾਣ ਦੀ ਵੈਸੇ ਮਨਾਹੀ ਹੈ।
ਹੂੰ ਉਹੀ ਨਾ, ਗੁਰੂ ਤੇਗ ਬਹਾਦਰ ਸਾਹਿਬ ਆਪ ਤੇ ਕਹਿ ਰਹੇ ਨੇ ਵੀ ਕਾਹੇ ਰੇ ਬਨ ਖੋਜਣ ਜਾਈ, ਕਿਉਂ ਜੰਗਲਾਂ 'ਚ ਭਟਕਦਾ ਫਿਰਦਾ। ਤੇ ਇੱਕ ਉਹ ਆਪ ਚਾਰ ਸਾਲ ਦੀ ਉਮਰ ਵਿੱਚ ਜਾ ਕੇ ਜੰਗਲਾਂ 'ਚ ਭਗਤੀ ਕਰਨ ਲੱਗ ਗਏ, ਇਹ ਮੇਲ ਨਹੀਂ ਖਾਂਦਾ ਆਪਸ ਵਿੱਚ।
ਮੈਂ ਉਸੇ ਗੱਲ ਤੇ ਲਿਆ ਰਿਹਾ।
ਹਾਂਜੀ।
ਗੁਰੂ ਤੇਗ ਬਹਾਦਰ ਸਾਹਿਬ ਸਾਰੀ ਉਮਰ ਜੰਗਲਾਂ 'ਚ ਨਹੀਂ ਗਏ।
ਹੂੰ
ਬਾਬੇ ਬਕਾਲੇ ਵੀ ਇੱਕੀ ਸਾਲ ਰਹੇ ਨੇ।
ਹੂੰ
ਕਈ ਇਤਿਹਾਸ ਤਾਂ ਵੈਸੇ ਪੱਚੀ ਛੱਬੀ ਸਾਲ ਵੀ ਕਹਿੰਦੇ ਨੇ।
ਹੂੰ
ਖੈਰ ਆਪਾਂ ਇਸ ਚੱਕਰ 'ਚ ਨਹੀਂ ਪੈਣਾ।
ਠੀਕ।
ਸਾਰੀ ਉਮਰ ਉਹ ਜੰਗਲਾਂ 'ਚ ਨਹੀਂ ਗਏ ਤੇ ਬਚਪਨ 'ਚ ਉਹਨਾਂ ਨੂੰ ਜੰਗਲਾਂ ਜਾਣ ਦੀ ਕੀ ਲੋੜ ਪੈ ਗਈ?
ਹੂੰ ਹਾਂ।
ਚਾਰ ਸਾਲ ਦਾ ਬੱਚਾ ਜਿਸ ਮਾਹੌਲ ਵਿੱਚ ਉਹ ਰਹਿ ਰਿਹਾ ਸੀ, ਉਹ ਉਹ ਤਾਂ ਮਾਹੌਲ ਹੀ ਐਸਾ ਸੀ, ਰੱਬ ਨੂੰ ਅੰਦਰ ਵੇਖੋ।
ਹਾਂਜੀ। ਹੂੰ ਹਾਂ।
ਲੇਕਿਨ ਇਹ ਕਹਾਣੀਆਂ ਬਣਾਈਆਂ ਹੋਈਆਂ ਨੇ।
ਹੂੰ
ਗੁਰੂ ਗ੍ਰੰਥ ਸਾਹਿਬ ਦੀ ਸਾਰੀ ਬਾਣੀ ਇਸ ਪੱਖ ਵਿੱਚ ਵੀ ਨਹੀਂ ਕਿ ਤੁਸੀਂ ਘਰ ਛੱਡ ਕੇ ਜੰਗਲਾਂ 'ਚ ਚਲੇ ਜਾਓ, ਪਹਾੜਾਂ 'ਚ ਚਲੇ ਜਾਓ, ਪੁੱਠੇ ਲਟਕ ਲਓ, ਧੂਣੀਆਂ ਤਪਾ ਲਓ।
ਬਿਲਕੁਲ। ਹੂੰ ਹੂੰ
ਗੁਰੂ ਤੇਗ ਬਹਾਦਰ ਸਾਹਿਬ ਦਾ ਜਿਹੜਾ ਸ਼ਬਦ ਹੈ, ਜਿਹੜਾ ਤੁਸੀਂ ਦੱਸਿਆ ਧਨਾਸਰੀ ਰਾਗ ਵਿੱਚ, ਕਾਹੇ ਰੇ ਬਨ ਖੋਜਨ ਜਾਈ।
ਹਾਂਜੀ ਹਾਂਜੀ। ਬਨ ਖੋਜਣ ਜਾਈ। ਹੂੰ
ਰੇ ਕਿਹਨੂੰ ਕਿਹਾ?
ਹੂੰ ਸੰਬੋਧਨ।
ਰੇ ਇੱਕ ਸੰਬੋਧਨ ਹੈ,
ਹੂੰ
ਸੰਬੋਧਨ ਕਾਰਕ ਹੈ ਵਿਆਕਰਨ ਦੇ ਹਿਸਾਬ ਨਾਲ।
ਹੂੰ
ਸੰਬੋਧਨ ਮਨੁੱਖ ਨੂੰ ਕੀਤਾ ਕਿ ਐ ਮਨੁੱਖ, ਤੂੰ ਜੰਗਲਾਂ ਵਿੱਚ ਕਿਉਂ ਜਾ ਰਿਹਾ ਹੈ?
ਹਾਂਜੀ। ਹੂੰ ਹਾਂਜੀ।
ਰੱਬ ਨੂੰ ਲੱਭਣ ਜਾ ਰਿਹਾ ਨਾ।
ਬਿਲਕੁਲ।
ਰੱਬ ਤਾਂ ਸਰਵ ਵਿਆਪਕ ਹੈ।
ਸਰਵ ਵਿਆਪਕ ਹੈ ਉਹ, ਜ਼ਰੇ ਜ਼ਰੇ ਵਿੱਚ, ਤੇਰੇ ਅੰਦਰ ਵੀ, ਬਿਲਕੁਲ।
ਜੇ ਉਹ ਸਰਵ ਵਿਆਪਕ ਹੈ ਤਾਂ ਉਹ ਤੇਰੇ ਅੰਦਰ ਵੀ ਹੈ।
ਹੂੰ
ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ।
ਹੂੰ ਤੋਹੀ ਸੰਗ ਹੂੰ ਹਾਂਜੀ।
ਉਹ ਤਾਂ ਸਰਵ ਵਿਆਪਕ ਹੈ। ਜੇ ਸਰਵ ਵਿਆਪਕ ਹੈ, ਜੰਗਲਾਂ ਵਿੱਚ ਜਾ ਕੇ ਇਕੱਲਾ ਰਹਿ ਰਹੇ ਹੋ,
ਹੂੰ
ਉਹ ਤੇਰੇ ਅੰਦਰ ਵੀ ਹੈ, ਸਭ ਦੇ ਅੰਦਰ ਹੈ।
ਸਭ ਦੇ ਅੰਦਰ ਹੈ, ਬਿਲਕੁਲ।
ਭਗਤ ਕਬੀਰ ਜੀ ਵੀ ਇਹੀ ਕਹਿੰਦੇ ਨੇ,
ਹੂੰ
ਖੋਜ ਬੰਦੇ ਖੋਜ ਦਿਲ ਹਰ ਰੋਜ਼।
ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਫਿਰ ਪਰੇਸ਼ਾਨੀ ਮਾਇਆ।
ਹਾਂ, ਉੱਥੇ ਵੀ ਬੰਦੇ ਸੰਬੋਧਨ ਹੈ, ਮਨੁੱਖ ਨੂੰ ਸੰਬੋਧਨ ਕੀਤਾ, ਬੰਦੇ ਖੋਜ ਦਿਲ ਹਰ ਰੋਜ਼।
ਸੰਬੋਧਨ। ਹੂੰ ਦਿਲ ਹਰ ਰੋਜ਼, ਹਰ ਰੋਜ਼।
ਆਪਣੇ ਦਿਲ ਤੋਂ ਹਰ ਅੰਦਰੋਂ ਲੱਭੋ ਰੱਬ ਨੂੰ, ਰੱਬ ਤੁਹਾਡੇ ਅੰਦਰ ਹੈ।
ਹੂੰ
ਇਹ ਸ਼ਬਦ ਜਿਹੜਾ ਨਾ,
ਹਾਂਜੀ।
ਇਹ ਉਹ ਸੰਦੇਸ਼ ਹੈ ਜਿਹੜਾ ਗੁਰੂ ਨਾਨਕ ਨੇ ਸਾਰੇ ਸੰਸਾਰ ਨੂੰ ਦਿੱਤਾ।
ਹਾਂਜੀ,
ਰੱਬ ਅੰਦਰ ਹੈ,
ਬਿਲਕੁਲ।
ਅੰਦਰ ਵੀ ਹੈ, ਬਾਹਰ ਵੀ ਹੈ।
ਹੂੰ
ਬਾਹਰ ਭੀਤਰ ਏਕੋ ਜਾਨੋ,
ਹੂੰ
ਇਹ ਗੁਰ ਗਿਆਨ ਬਤਾਈ।
ਹੂੰ
ਇੱਥੇ ਗੁਰ ਦੇ ਰਾਰੇ ਨੂੰ ਔਂਕੜ ਨਹੀਂ ਹੈ, ਨਾ ਸਿਹਾਰੀ ਹੈ, ਮੁਕਤਾ ਹੈ।
ਓਂਕਾਰ ਨਹੀਂ ਹੈ। ਹਾਂ, ਮੁਕਤਾ, ਹਾਂਜੀ,
ਇਹ ਹੈ ਸੰਬੰਧ ਕਾਰਕ, ਇਹਨੂੰ ਪ੍ਰੈਪੋਜੀਸ਼ਨ ਕਹਿੰਦੇ ਨੇ ਇੰਗਲਿਸ਼ ਵਿੱਚ, ਸੰਬੰਧ ਕਰਨਾ।
ਠੀਕ ਹੈ। ਹੂੰ ਹੂੰ ਬੰਦ ਕਰਨਾ।
ਗੁਰ ਗਿਆਨ,
ਹੂੰ
ਗੁਰੂ ਦਾ ਗਿਆਨ।
ਹੂੰ
ਗੁਰੂ ਦਾ ਗਿਆਨ ਇਹ ਬਤਾਈ ਦੱਸਦਾ ਹੈ, ਬਤਾਉਂਦਾ ਹੈ ਕਿ ਤੁਸੀਂ ਬਾਹਰ ਵੇਖ ਲਓ, ਅੰਦਰ ਵੇਖ ਲਓ, ਪਰਮਾਤਮਾ ਸਰਬ ਵਿਆਪਕ ਹੈ।
ਹੂੰ ਹੂੰ ਵਿਆਪਕ ਹੈ, ਸਰਵ ਵਿਆਪਕ ਹੈ।
ਜੇ ਉਹ ਸਰਬ ਵਿਆਪਕ ਹੈ ਤੇ ਜਿੱਥੇ ਤੁਸੀਂ ਜਾਣਾ ਹੈ ਉੱਥੋਂ ਤੁਸੀਂ ਰੱਬ ਨੂੰ ਲੱਭ ਰਹੇ ਹੋ, ਤੇ ਇਹਦਾ ਮਤਲਬ ਤੁਹਾਨੂੰ ਵਿਸ਼ਵਾਸ ਨਹੀਂ ਕਿ ਇੱਥੇ ਤੁਹਾਡੇ ਯਾਰ ਇਰਦ ਗਿਰਦ ਵੀ ਉਹੀ ਹੈ।
ਹੂੰ ਹੂੰ ਹੂੰ
ਤੁਹਾਨੂੰ ਅਸੀਂ ਸਾਹ ਲੈ ਰਹੇ ਹਾਂ, ਸਾਹ ਅਸੀਂ ਆਪਣੀ ਸਮਰੱਥਾ ਨਾਲ ਨਹੀਂ ਲੈ ਰਹੇ।
ਹੂੰ ਹਾਂ,
ਅਸੀਂ ਆਪਣੀ ਸਮਰੱਥਾ ਨਾਲ ਤਾਂ ਸਾਹ ਅੰਦਰ ਲੈਂਦੇ ਹਾਂ, ਬਾਹਰ ਲੈਂਦੇ, ਉਹ ਉਹ ਰੱਬ ਦੀ ਸ਼ਕਤੀ ਹੈ।
ਹੂੰ
ਸਾਡੀ ਤਾਂ ਇੰਨੀ ਵੀ ਸਮਰੱਥਾ ਨਹੀਂ ਬਾਹਰ ਗਏ ਸਵਾਸ ਨੂੰ ਅਸੀਂ ਫੜ ਕੇ ਅੰਦਰ ਲੈ ਆਈਏ।
ਬਿਲਕੁਲ।
Gurbani ਕਹਿੰਦੀ ਹਮ ਆਦਮੀ ਹਾਂ ਇੱਕ ਦਮੀ।
ਇੱਕਦਮ ਹੀ। ਹੂੰ
ਇਨਸਾਨ ਹੈ ਹੀ ਦਮ ਤੇ ਹੈ,
ਦਮ ਤੇ। ਹੂੰ
ਤੇ ਦਮ ਉਹ ਪਰਮਾਤਮਾ ਦੀ ਸ਼ਕਤੀ ਨਾਲ ਹੈ।
ਬਿਲਕੁਲ। ਹੂੰ
ਜੇ ਸਾਡਾ ਬਾਹਰ ਗਿਆ ਸਵਾਸ ਵਾਪਸ ਨਾ ਆਵੇ,
ਹੂੰ ਤੇ ਮਿੱਟੀ ਹੈ।
ਅਸੀਂ ਖਤਮ।
ਹੂੰ
ਅਸੀਂ ਫੜ ਕੇ ਸਵਾਸ ਮੂੰਹ 'ਚ ਨਹੀਂ ਪਾ ਸਕਦੇ।
ਨਹੀਂ ਪਾ ਸਕਦੇ, ਬਿਲਕੁਲ।
ਤੇ ਜੇ ਇਹ ਸਵਾਸਾਂ ਦੀ ਗਿਣਤੀ, ਸਵਾਸਾਂ ਦੀ ਗਤੀ,
ਹੂੰ
ਸਵਾਸਾਂ ਦੀ ਜਿਹੜੀ ਇਹ ਕਿਰਿਆ,
ਹਾਂ,
ਇਹ ਉਹ ਇੱਕ ਸ਼ਕਤੀ, ਅਦਿੱਖ ਸ਼ਕਤੀ ਮਨੁੱਖ ਨੂੰ ਦੇ ਰਹੀ ਹੈ। ਉਹ ਅਦਿੱਖ ਸ਼ਕਤੀ ਕਿਹੜੀ ਹੈ? ਰੱਬ ਦੀ।
ਰੱਬ ਦੀ, ਹਾਂਜੀ,
ਪਰਮਾਤਮਾ ਸਰਬ ਵਿਆਪਕ ਹੈ। ਤੇ ਇਸ ਸ਼ਬਦ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ ਸਰਵ ਵਿਆਪੀ, ਸਰਵ ਨਿਵਾਸੀ, ਸਦਾ ਅਲੇਪਾ।
ਸਰਵ ਵਿਆਪੀ,
ਫਿਰ ਉਹਨਾਂ ਨੇ ਐਗਜ਼ਾਮਪਲ ਦਿੱਤੀ, ਮਿਸਾਲਾਂ ਦਿੱਤੀਆਂ ਨੇ।
ਹੂੰ ਹੂੰ ਹਾਂਜੀ।
ਪੁਹਪ ਮੱਧ ਜਿਉ ਬਾਸ ਬਸਤ ਹੈ।
ਹੂੰ
ਇੱਕ ਸਵਾਲ ਪੈਦਾ ਹੁੰਦਾ ਹੈ, ਕੁਐਸਚਨ ਰੇਜ਼ ਹੁੰਦਾ ਹੈ
ਹੂੰ
ਕਿ ਜੇ ਰੱਬ ਰੱਬ ਅੰਦਰ ਦਿਸਦਾ ਕਿਉਂ ਨਹੀਂ?
ਦਿਸਦਾ ਕਿਉਂ ਨਹੀਂ? ਹੂੰ
ਉਹ ਆਮ ਹੀ ਕਰਦੇ ਨੇ ਨਾ ਗੱਲ, ਨਾਸਤਕ ਕਹਿ ਲਓ, ਦੂਜੇ ਕਹਿ ਲਓ, ਜਿਹੜੇ ਰੱਬ ਨੂੰ ਨਹੀਂ ਮੰਨਦੇ, ਉਹਨਾਂ ਦਾ ਸਵਾਲ ਇਹੀ ਹੁੰਦਾ ਜੇ ਰੱਬ ਹੋਵੇ ਤੇ ਦਿਸੇ ਨਾ।
ਕਰਦੇ ਨੇ, ਬਿਲਕੁਲ। ਹੂੰ ਦਿਸੇ ਨਾ। ਹੂੰ
ਤੇ ਗੁਰੂ ਤੇਗ ਬਹਾਦਰ ਸਾਹਿਬ ਇੱਕ ਐਗਜ਼ਾਮਪਲ ਦੇ ਰਹੇ ਨੇ, ਪੁਹਪ ਮੱਧ ਜਿਉ ਬਾਸ ਬਸਤ ਹੈ।
ਹੂੰ ਹੂੰ ਹੂੰ
ਬਾਸ ਦਾ ਮਤਲਬ ਸੁਗੰਧੀ, ਸਮੈਲ, ਐਸੈਂਸ।
ਸਮੈਲ। ਹੂੰ
ਪੁਹਪ ਕਹਿੰਦੇ ਨੇ ਫੁੱਲ ਨੂੰ।
ਫੁੱਲ ਨੂੰ। ਹੂੰ
ਫੁੱਲ ਦੇ ਵਿੱਚ ਜਿਵੇਂ ਸੁਗੰਧੀ ਹੈ, ਤੇ ਸਾਡੀਆਂ ਨਾਸਕਾਂ ਜਿਹੜੀਆਂ ਨੇ ਉਹ ਦੱਸਦੀਆਂ ਨੇ ਇਹ 'ਚ ਸੁਗੰਧੀ ਹੈ, ਪਰ ਸੁਗੰਧੀ ਦਿਸਦੀ ਨਜ਼ਰ ਨਹੀਂ ਆਉਂਦੀ।
ਹੂੰ ਇਹ 'ਚ ਸੁਗੰਧੀ ਹੈ, ਪਰ ਦਿਸਦੀ ਨਹੀਂ ਸਾਨੂੰ, ਦਿਸਦੀ ਨਹੀਂ। ਹੂੰ ਹੂੰ
ਜੇ ਅਸੀਂ ਕਹੀਏ, ਕਿਸੇ ਨੂੰ ਕਹੀਏ ਫੁੱਲ ਵਿੱਚ ਸੁਗੰਧੀ ਹੁੰਦੀ ਹੈ,
ਹਾਂ,
ਤੇ ਜੇ ਕੋਈ ਆਖੇ ਸੁਗੰਧੀ ਹੈ ਤੇ ਵਿਖਾਓ, ਕੀ ਵਿਖਾਓਗੇ?
ਵਿਖਾਓ। ਉਹ ਸੁਗੰਧੀ ਵਿਖਾਈ ਨਹੀਂ ਜਾ ਸਕਦੀ, ਮਹਿਸੂਸ ਕੀਤੀ ਜਾ ਸਕਦੀ, ਮਹਿਸੂਸ ਕੀਤੀ ਜਾ ਸਕਦੀ ਹੈ।
ਵਿਖਾਈ ਨਹੀਂ ਜਾ ਸਕਦੀ, ਉਹ ਮਹਿਸੂਸ ਕੀਤੀ ਜਾ ਸਕਦੀ ਹੈ। ਤੇ ਮਹਿਸੂਸ ਵੀ ਤਾਂ ਕੀਤੀ ਜਾ ਸਕਦੀ ਹੈ, ਰੱਬ ਨੇ ਅੰਦਰ ਸੁੰਘਣ ਸ਼ਕਤੀ ਦਿੱਤੀ ਹੈ।
ਸੁੰਘਣ ਸ਼ਕਤੀ ਦਿੱਤੀ ਹੈ। ਹੂੰ
ਤੇ ਜੇ ਇਹ ਸ਼ਕਤੀ ਵੀ ਖਤਮ ਹੋ ਜਾਏ, ਤੁਸੀਂ ਨਹੀਂ ਉਹ ਪਹਿਚਾਣ ਸਕਦੇ, ਮੁਰਦਾ ਨਹੀਂ ਪਛਾਣ ਸਕਦਾ, ਨਹੀਂ ਸੁੰਘ ਸਕਦਾ, ਉਹਨੂੰ ਆਇਡੈਂਟੀਫਾਈ ਨਹੀਂ ਕਰ ਸਕਦਾ।
ਹੂੰ ਨਹੀਂ ਪਛਾਣ ਸਕਦਾ। ਹੂੰ ਬਿਲਕੁਲ। ਨਹੀਂ ਕਰ ਸਕਦਾ। ਹੂੰ।
ਦੂਜੀ ਮਿਸਾਲ ਗੁਰੂ ਤੇਗ ਬਹਾਦਰ ਸਾਹਿਬ ਨੇ ਦਿੱਤੀ ਹੈ, ਮੁਕਰ ਮਾਹੇ ਜੈਸੇ ਛਾਈ।
ਹੂੰ।
ਮੁਕਰ ਕਹਿੰਦੇ ਨੇ ਸ਼ੀਸ਼ੇ ਨੂੰ,
ਸ਼ੀਸ਼ੇ ਨੂੰ।
ਸ਼ੀਸ਼ੇ ਵਿੱਚ ਪਰਛਾਵਾਂ ਹੁੰਦਾ।
ਹਾਂ।
ਜਿਵੇਂ ਸ਼ੀਸ਼ੇ ਵਿੱਚ ਪਰਛਾਵਾਂ ਹੈ, ਉਹ ਤੁਸੀਂ ਆਪ ਦੇਖ ਸਕਦੇ ਹੋ, ਲੇਕਿਨ ਉਹਦੀ ਹੋਂਦ ਕੋਈ ਨਹੀਂ, ਪਰਛਾਵੇਂ ਦੀ ਹੋਂਦ ਕੋਈ ਨਹੀਂ।
ਹੂੰ। ਹੋਂਦ ਕੋਈ, ਉਹਦੀ ਹੋਂਦ ਕੋਈ ਨਹੀਂ, ਬਿਲਕੁਲ। ਹੂੰ।
ਐਵੇਂ ਹੀ ਪਰਮਾਤਮਾ ਜਿਹੜਾ ਤੁਹਾਡੇ ਅੰਦਰ ਹੈ, ਹੋਂਦ ਤੁਹਾਡੀ ਹੈ, ਉਹ ਤੁਹਾਡੀ ਹੋਂਦ ਵਿੱਚ ਪਰਮਾਤਮਾ ਵਸਦਾ ਹੈ।
ਹੂੰ। ਹਾਂ। ਹੂੰ।
ਤੇ ਉਹ ਜਿਹੜੀ ਛਾਂ ਹੈ, ਉਹਦੀ ਹੋਂਦ ਕੋਈ ਨਹੀਂ।
ਹੂੰ। ਬਿਲਕੁਲ।
ਤੇ ਜੇ ਤੁਸੀਂ ਕਹੋ ਪਰਮਾਤਮਾ ਦੀ ਛਾਂ ਜਿਹੜੀ ਹੈ ਉਹਨੂੰ ਫੜ ਕੇ ਵਿਖਾਓ, ਫੜ ਕੇ ਵਿਖਾ ਲਾਂਗੇ ਅਸੀਂ?
ਹੂੰ। ਨਾ।
ਸੁੰਘ ਕੇ ਵਿਖਾਓ, ਸੁੰਘ ਕੇ ਵੇਖ ਸਕਦੇ ਹਾਂ?
ਲੈ ਹੂੰ।
ਪਰਮਾਤਮਾ ਨੇ ਇਹ ਅੱਖਾਂ ਦਿੱਤੀਆਂ ਨੇ, ਇਹ ਪਰਮਾਤਮਾ ਦੀ ਦਾਤ ਹੈ ਨਾ।
ਹੂੰ। ਬਿਲਕੁਲ।
Gurbani ਕਹਿੰਦੀ ਦਾਤੀ ਸਾਹਿਬ ਸੰਦੀਆਂ।
ਸੰਧੀਆਂ। ਹੂੰ।
ਇੱਥੇ ਦਾਤੀ ਨਹੀਂ ਕਹਿਣਾ, ਦਾਤੀ ਬਿੰਦੀ ਲਾ ਕੇ
ਦਾਤੀ ਦਾਤੀ। ਹੂੰ।
Gurbani ਦਾ ਉਚਾਰਨ ਹੈ।
ਹੂੰ।
ਦਾਤਾਂ ਬਹੁ ਵਚਨ ਹੈ, ਪਲੂਰਲ ਸ਼ਬਦ ਹੈ।
ਬਹੁਤ। ਹੂੰ।
ਇਨਸਾਨ ਦੀ ਜ਼ਿੰਦਗੀ ਵਿੱਚ ਜਿੰਨੀਆਂ ਵੀ ਦਾਤਾਂ ਨੇ, ਇਹ ਮਾਲਕ ਦੀਆਂ ਨੇ, ਪਰਮਾਤਮਾ ਦੀਆਂ ਨੇ।
ਹੂੰ। ਮਾਲਕ ਦੀਆਂ। ਹੂੰ।
ਉਹਨੇ ਹੀ ਅੱਖਾਂ ਦਿੱਤੀਆਂ ਨੇ, ਇਹ ਵੀ ਉਹਦੀ ਦਾਤ ਹੈ।
ਹਾਂ, ਉਹ ਉਹਦੀ ਦਾਤ ਹੈ, ਬਿਲਕੁਲ।
ਜੇ ਉਹਦੀ ਦਾਤ ਹੈ ਤੇ ਉਹ ਉਸੇ ਦਾਤ ਨਾਲ, ਉਹਦੀ ਬਖਸ਼ਿਸ਼ ਨਾਲ ਅਸੀਂ ਫੋਟੋ ਵੇਖ ਸਕਦੇ ਹਾਂ ਸ਼ੀਸ਼ੇ ਵਿੱਚ।
ਹੂੰ। ਬਿਲਕੁਲ।
ਤੇ ਜੇ ਇਹ ਦਾਤ ਵੀ ਨਾ ਹੋਵੇ ਤੇ ਅਸੀਂ ਫੋਟੋ ਵੀ ਨਹੀਂ ਵੇਖ ਸਕਦੇ।
ਹੂੰ। ਨਹੀਂ ਵੇਖ ਸਕਦੇ।
ਯਾਨੀ ਗੁਰੂ ਤੇਗ ਬਹਾਦਰ ਸਾਹਿਬ ਨੇ ਸਾਨੂੰ ਸਮਝਾਉਣ ਦੀ ਇਹ ਕੋਸ਼ਿਸ਼ ਕੀਤੀ ਹੈ, ਪਰਮਾਤਮਾ ਸਰਵ ਵਿਆਪਕ ਹੈ, ਉਹ ਘਟ ਘਟ ਵਿੱਚ ਹੈ।
ਹੂੰ। ਹੂੰ।
ਉਸ ਤੋਂ ਇਲਾਵਾ ਹੋਰ ਵੀ ਗੁਰੂ ਤੇਗ ਬਹਾਦਰ ਸਾਹਿਬ ਨੇ ਬਹੁਤ ਸਾਰੀਆਂ ਮਿਸਾਲਾਂ ਦਿੱਤੀਆਂ ਨੇ।
ਹੂੰ।
ਤੈਸੇ ਹੀ ਹਰ ਬਸੈ ਨਿਰੰਤਰ, ਜਿਵੇਂ ਫੁੱਲ ਵਿੱਚ ਖੁਸ਼ਬੂ ਵਸਦੀ ਹੈ, ਸ਼ੀਸ਼ੇ ਵਿੱਚ ਫੋਟੋ ਵਸਦੀ ਹੈ, ਐਵੇਂ ਤੈਸੇ ਹੀ ਹਰ ਬਸੈ ਨਿਰੰਤਰ, ਘਟ ਹੀ ਖੋਜੋ ਪਾਈ।
ਹੂੰ। ਹਾਂ, ਉੱਦਾਂ ਹੀ ਪਰਮਾਤਮਾ ਤੁਹਾਡੇ ਅੰਦਰ ਵਸਦਾ ਹੈ। ਹੂੰ। ਘਟ ਹੀ ਖੋਜੋ ਪਾਈ। ਹੂੰ।
ਘਟ ਕਹਿੰਦੇ ਨੇ ਹਿਰਦੇ ਨੂੰ, ਆਪਣੇ ਅੰਦਰ।
ਹਿਰਦੇ ਨੂੰ, ਬਿਲਕੁਲ। ਹੂੰ।
ਇਹਨੂੰ ਕਹਿੰਦੇ ਨੇ ਆਤਮਿਕ ਖੋਜ,
ਹੂੰ।
ਆਪਣੇ ਆਪ ਨੂੰ ਆਪਾ ਖੋਜਣਾ।
ਹੂੰ।
ਇਹ ਵੀ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਬਦ ਹੈ।
ਹੂੰ।
ਹੁਣ ਮੈਨੂੰ ਇਹ ਤਾਂ ਨਹੀਂ ਯਾਦ ਕਿਹੜੇ ਰਾਗ ਵਿੱਚ ਹੋਵੇ।
ਹੂੰ।
ਆਪਾ ਖੋਜ
ਹੂੰ।
ਨਿਰੰਤਰ ਖੋਜੈ, ਇੱਦਾਂ ਦਾ ਹੈ।
ਬਿਲਕੁਲ, ਹਾਂਜੀ।
ਆਤਮ ਚੀਨ ਪਰਾਤਮ ਚੀਨਿਓ।
ਆਤਮ ਚੀਨ। ਹੂੰ।
ਚੀਨਣ ਦਾ ਮਤਲਬ ਹੀ ਜਾਣਨਾ ਹੈ,
ਜਾਣਨਾ। ਹੂੰ।
ਸਮਝਣਾ। ਆਤਮ ਸੰਸਕ੍ਰਿਤ ਦਾ ਇੱਕ ਸ਼ਬਦ ਹੈ, ਪੰਜਾਬੀ ਦਾ ਠੇਠ ਸ਼ਬਦ ਹੈ ਆਪਣਾ ਆਪਾ,
ਹੂੰ। ਹੂੰ।
ਜਿਹਨੂੰ ਗੁਰੂ ਤੇਗ ਬਹਾਦਰ ਸਾਹਿਬ ਨੇ ਘਟ ਕਿਹਾ, ਉਹਨੂੰ ਆਪਾ ਵੀ ਕਿਹਾ, ਆਤਮ ਚੀਨ।
ਹਾਂਜੀ।
ਮਹਾਰਾਜ ਕਹਿੰਦੇ ਆਪਣੇ ਆਪ ਨੂੰ ਖੋਜੋ ਪਹਿਲਾਂ, ਦਿਲ ਮੈਂ ਖੋਜ,
ਹੂੰ।
ਘਟ ਹੀ ਖੋਜੋ ਭਾਈ, ਆਪਣੇ ਘਟ ਹਿਰਦੇ ਵਿੱਚ ਖੋਜੋ, ਉਹਨੂੰ ਲੱਭੋ,
ਨਾ ਘਾਟੇ ਹੋ। ਹੂੰ ਹੂੰ
ਉਹ ਅੰਦਰ ਹੈ।
ਬਿਲਕੁਲ। ਹੂੰ ਹੂੰ ਪਰਾਤਮ ਚਿੰਨ੍ਹ।
ਆਤਮ ਚੀਨ ਪਰਾਤਮ ਚੀਨਿਆ। ਤੁਸੀਂ ਆਪਣੇ ਆਪ ਨੂੰ ਪਹਿਚਾਣੋਗੇ, ਫਿਰ ਪਰਮਾਤਮਾ ਨੂੰ ਵੀ ਪਛਾਣ ਜਾਓਗੇ ਤੁਸੀਂ।
ਹੂੰ ਬਿਲਕੁਲ।